So doctors, welcome to the monthly meeting of Bug Hospital. Bug Hospital the monthly meeting ਤੇ ਤੁਹਾਡਾ ਸਵਾਗਤ ਹੈ। ਠੀਕ ਹੈ, ਇਹ ਖੁਸ਼ ਹੋਣ ਵਾਲੀ ਗੱਲ ਨਹੀਂ ਹੈ। ਐਡਾ ਵੱਡਾ ਹਸਪੀਟਲ ਚਲਾਉਂਦੇ ਆ, ਤੁਹਾਡੇ ਤੋਂ, ਇੰਨੇ ਵੱਡੇ ਇੰਸਟੀਚਿਊਟ ਦੇ ਡਾਕਟਰਾਂ ਤੋਂ ਟਾਰਗੇਟ ਪੂਰੇ ਨਹੀਂ ਹੋ ਰਹੇ। ਤੁਹਾਨੂੰ ਪਤਾ ਹੈ ਮੰਥਲੀ ਟਾਰਗੇਟ ਕੀ ਸੀਗੇ ਸਾਡੇ? ਸਾਡੇ ਮੰਥਲੀ ਟਾਰਗੇਟ ਬੁੱਗ ਹਸਪੀਟਲ ਦੇ ਮੈਡੀਸਿਨ ਤੇ ਮੈਡੀਸਿਨ ਦੇ ਟਾਰਗੇਟ ਸੀਗੇ 32 ਲੱਖ ਰੁਪਇਆ। 450 ਆਪਰੇਸ਼ਨ ਸੀਗੇ, ਪੂਰੇ ਨਹੀਂ ਹੋਏ। ਸਾਡੇ ਕੰਟੀਨ ਦੇ ਟਾਰਗੇਟ ਸੀਗੇ, ਮਰੀਜ਼ ਕੰਟੀਨ ਤੋਂ ਖਾਣਾ ਖਾਂਦਾ ਹੈ, 12 ਲੱਖ ਨਹੀਂ ਪੂਰਾ ਹੋਇਆ। ਪਾਰਕਿੰਗ, ਮਰੀਜ਼ ਬਾਰ-ਬਾਰ ਆਏਗਾ, ਪਾਰਕਿੰਗ ਫੀਸ ਲਏਗਾ, ਉਹਦੇ ਟਾਰਗੇਟ ਕਿੰਨੇ ਸੀਗੇ? 7 ਲੱਖ, ਨਹੀਂ ਪੂਰੇ ਹੋਏ। ਠੀਕ ਹੈ, ਅਸੀਂ ਤੁਹਾਨੂੰ ਇਸ ਹਸਪੀਟਲ ਦੇ ਵਿੱਚ ਜੌਬ ਦਿੱਤੀ ਹੈ, ਤੁਸੀਂ ਆਪਣਾ ਪਾਸਟ ਭੁੱਲ ਗਏ ਹੋ। ਕੀ ਕਰਦੇ ਸੀ ਤੁਸੀਂ? ਤੁਸੀਂ ਖਰੋੜਿਆਂ ਦਾ ਸੂਪ ਵੇਚਦੇ ਸੀ, ਹੁਣ ਤੁਸੀਂ ਹੱਡੀਆਂ ਦੇ ਡਾਕਟਰ ਹੋ। ਪਰ ਉਹਨੂੰ ਪੂਰਾ ਵੀ ਕਰੋ, ਟਾਰਗੇਟ ਪੂਰੇ ਕਰੋ। ਤੁਸੀਂ ਕੀ ਕਰਦੇ ਸੀ? ਤੁਹਾਡੀ ਪੈਂਚਰਾਂ ਦੀ ਦੁਕਾਨ ਸੀਗੀ, ਹੁਣ ਤੁਸੀਂ ਡਾਕਟਰ ਹੋ, ਪਰ ਟਾਰਗੇਟ ਤਾਂ ਪੂਰੇ ਕਰੋ। ਤੁਸੀਂ ਬੱਸਾਂ 'ਚ ਸੁਰਮਾ ਵੇਚਦੇ ਸੀ, ਹੁਣ ਇੱਥੇ ਆਈ ਸਪੈਸ਼ਲਿਸਟ ਹੋ। ਤੁਹਾਡੇ ਟਾਰਗੇਟ ਪੂਰੇ ਕਿਉਂ ਨਹੀਂ ਹੋ ਰਹੇ? ਨਾਲੇ ਮੇਰੇ ਵੱਲ ਦੇਖੋ,
ਡਾਇਰੈਕਟਰ ਸਾਹਿਬ, ਤੁਹਾਡੇ ਵੱਲ ਤਾਂ ਦੇਖ ਰਿਹਾ।
ਤੁਹਾਡੇ ਟਾਰਗੇਟ ਪੂਰੇ ਕਿਉਂ ਨਹੀਂ ਹੋ ਰਹੇ?
ਡਾਇਰੈਕਟਰ ਸਾਹਿਬ, ਕੀ ਦੱਸਾਂ, ਸਾਰਾ ਸਾਰਾ ਦਿਨ ਆਪਣੀ ਕੈਬਿਨ 'ਚ ਬੈਠਾ ਰਹਿੰਦਾ, ਇੱਕ ਵੀ ਗਾਹਕ ਨਹੀਂ ਆਂਦਾ।
ਗਾਹਕ ਨਹੀਂ ਹੁੰਦਾ, ਪੇਸ਼ੈਂਟ ਹੁੰਦਾ। ਆਪਣੀਆਂ ਪੁਰਾਣੀਆਂ ਆਦਤਾਂ ਸੁਰਮੇ ਵਾਲੀਆਂ ਛੱਡੋ, ਪੇਸ਼ੈਂਟ ਨਹੀਂ ਆਂਦਾ।
ਹਾਂਜੀ ਹਾਂਜੀ, ਪੇਸ਼ੈਂਟ ਹੀ।
ਝੂਠ ਬੋਲਦੇ ਆ ਜੀ ਇਹ, ਅਸੀਂ ਬਹੁਤ ਗਾਹਕ ਭੇਜਦੇ ਇਹਨਾਂ ਕੋਲ।
ਗਾਹਕ ਕੀ ਹੁੰਦਾ?
Patient, patient.
Director ਸਾਹਿਬ, ਡਾਕਟਰ ਚੰਨਣ ਝੂਠ ਬੋਲਦਾ ਹੈ ਜੀ।
ਉਹ ਡਾਇਰੈਕਟਰ ਸਾਹਿਬ ਇੱਧਰ ਖੜੇ ਆ, ਇੱਥੇ ਨਹੀਂ ਹੈ, ਮੈਂ ਇੱਥੇ।
ਆਹੋ, ਤੇ ਡਾਇਰੈਕਟਰ ਸਾਹਿਬ ਵਾਲੀ ਤਾਂ ਦੇਖ ਕੇ ਬੋਲ ਰਿਹਾ।
ਉਹ ਡਾਇਰੈਕਟਰ ਇੱਧਰ ਖੜਾ ਹੈ, ਇਹਨੇ ਮੇਰਾ ਦਿਮਾਗ ਖਰਾਬ ਕਰ ਦੇਣਾ।
ਜੇ ਤੁਹਾਡਾ ਦਿਮਾਗ ਖਰਾਬ ਹੋ ਗਿਆ ਜੀ, ਮੈਂ ਠੀਕ ਕਰ ਦੂੰਗਾ। ਮੈਂ ਡਾਕਟਰ ਬੱਲੀ, ਦਿਮਾਗੀ ਡਾਕਟਰ ਹਾਂ ਜੀ।
ਹੁਣ ਇਹਨੂੰ ਲੈ ਲਓ, ਡਾਕਟਰ ਬੱਲੀ, ਦਿਮਾਗੀ ਡਾਕਟਰ। ਭਾਈ ਸਾਹਿਬ, ਤੁਸੀਂ ਪਹਿਲਾਂ ਪੈਂਚਰ ਲਾਉਂਦੇ ਸੀ, ਹੁਣ ਤੁਸੀਂ ਡਾਕਟਰ ਹੋ ਬੁੱਗ ਹਸਪੀਟਲ ਦੇ। ਟਾਰਗੇਟ ਕਿਉਂ ਨਹੀਂ ਪੂਰੇ ਹੋ ਰਹੇ?
ਹੋ ਜਾਣਗੇ ਜੀ, ਹੋ ਜਾਣਗੇ।
ਨਾਲੇ ਆਹ ਕੀ ਕਰਦੇ ਰਹਿੰਦੇ ਹੋ?
ਇਹਦੇ ਨਾਲ ਦਿਮਾਗ ਤੇਜ਼ ਹੁੰਦਾ ਹੈ ਜੀ।
ਉਹ ਨਹੀਂ ਨਹੀਂ ਡਾਇਰੈਕਟਰ ਸਾਹਿਬ, ਮੈਂ ਹੁਣ ਦੁਬਾਰਾ ਬੱਸਾਂ 'ਚ ਸੁਰਮਾ ਨਹੀਂ ਵੇਚਣਾ।
ਨਾਲੇ ਮੈਂ ਹੁਣ ਦੁਬਾਰਾ ਪੈਂਚਰ ਨਹੀਂ ਲਾਣੇ ਹੈ।
ਜੀ ਮੇਰੇ ਤੋਂ ਵੀ ਹੁਣ ਸੂਪ ਨਹੀਂ ਬਣਨਾ ਹੈਗਾ ਦੁਬਾਰਾ।
ਤਾਂ ਹੀ ਤਾਂ ਮੈਂ ਕਹਿ ਰਿਹਾ, ਹੁਣ ਆਪਣੇ ਆਪਰੇਸ਼ਨ, ਮੈਡੀਕਲ, ਕੰਟੀਨ ਤੇ ਪਾਰਕਿੰਗ ਵਧਾਓ।